ਐਵੇਂ ਥੋੜਾ ਮੇਰੇ ਛੋਟੇ ਵੀਰ ਨੇ ਮੁੜ ਕੇ ਗਾਣਾ ਲਿਖਿਆ ਸੀ, ਸਿੱਧੂ ਮੂਸੇਵਾਲੇ ਨੇ ਮੁੜ ਕੇ ਗਾਣਾ ਐਵੇਂ ਥੋੜੀ ਆ ਇਹ ਹੁਣ ਲਿਖਿਆ, ਸਾਡੀਆਂ ਤੇ ਵੀਹ ਸਾਲ ਪੁਰਾਣੀ ਗੱਲ ਤੁਹਾਨੂੰ ਸੁਣਾਈ ਹੈ। ਉਹਨੇ ਜਿੰਨੇ ਦੇੜਨੀ ਆ ਹਿੱਕਾਂ ਉਹ ਲਾਈਸੰਸ ਨਹੀਂ ਲੈਂਦੇ, ਆਂਦਾ ਜਿਹਨੇ ਦੇੜਨੀਆਂ ਹਿੱਕਾਂ ਉਹ ਲਾਈਸੰਸ ਨਹੀਂ ਲੈਂਦੇ, ਅਸੀਂ ਨਹੀਂ ਲਾਇਸੰਸ ਅਜੇ ਤੱਕ ਲਿਆ। ਹਮ ਤੇ ਪਤਾ ਅਸੀਂ ਕੀ ਕੀ ਦੇੜ ਦਿੰਦੇ ਆ।
ਹੋ ਕਾਗਜ਼ੀ ਬਣਾਉਂਦੇ ਜੋਤ ਨਾਲ ਦੇ, ਫੋਕੀ ਠਾ ਠਾ ਸ਼ਿਕਾਰ ਨਹੀਂ ਉਹ ਮਾਰਦੇ। ਹੋ ਜਿਹਨੇ ਚੱਕਣਾ ਕਿਸੇ ਨੂੰ ਉਹ ਵਾਰੰਟ ਨਹੀਂ ਉਹ ਲੈਂਦੇ, ਜਿਹਨੇ ਢੇਰਨੀਆਂ ਢੇਰਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਉਹ ਲੈਂਦੇ, ਜਿਹਨੇ ਢੇਰਨੀਆਂ ਢੇਰਨੀਆਂ ਹਿੱਕਾਂ ਉਹ ਲਾਇਸੈਂਸ ਨਹੀਂ ਉਹ।
ਇਹ ਤੁਸੀਂ ਲੈ ਗਏ। ਆਹ ਗਾਣੇ ਵੀ ਬਾਅਦ ਚ ਹੀ ਆਏ ਆ। ਇਹ ਗਾਣੇ ਵੀ ਇਸ ਤਰ੍ਹਾਂ ਸਾਡੇ ਤੇ ਬੜੇ ਗਾਣੇ ਲੈ ਵੀ ਬਣੇ ਆ ਜੀ। ਨਹੀਂ ਬਣੇ ਤਾਂ ਚਲੋ ਸਾਰੇ ਪਾਸੇ ਚੱਲਦੀ, ਹੁਣ ਸਾਡੇ ਨਾਲ ਇਹ ਕੰਮ ਹੋਏ ਤੇ ਸਾਡੇ ਤੇ ਵੀ ਬਣਨੇ ਹੀ। ਉਹ ਜਦੋਂ ਵੈਰੀ ਸਾਡੇ ਤੇ ਚੜ੍ਹ ਕੇ ਆਉਂਦੇ ਤੇ ਖਾਲੜੇ ਆਉਂਦਾ ਨਹੀਂ, ਗਾਣਾ ਨਹੀਂ ਆਇਆ ਉਦੋਂ, ਸੁੱਟ ਦਿੰਦੇ ਭਰੇ ਹੀ ਬਾਜ਼ਾਰ ਵਿੱਚ ਵੱਢ ਕੇ। ਖਾਲੜੇ ਬਾਜ਼ਾਰ ਵਾਲਿਆਂ ਨੂੰ ਪੁੱਛ ਲਓ ਕਿੰਨਾ ਕੁ- ਕਿੰਨੀ ਕੁ ਵਾਰੀ ਇਹ ਸੂਤਰ ਆਇਆ ਸਾਡਾ ਕੰਮ, ਉੱਥੋਂ ਕਰਕੇ ਨਿਕਲਣਾ ਪੈਂਦਾ। ਤਾਂ ਕੀ ਕਰੀਏ ਯਾਰ, ਜਦੋਂ ਲੋਕ ਸਿਰ ਤੇ ਚੜ੍ਹਨ ਤੇ ਫਿਰ ਜੇ ਕੋਈ ਪੱਗ ਨੂੰ ਹੱਥ ਪਾਵੇ ਜਾਂ ਪੱਗ ਵੱਧਦਾ ਜਾਵੇ ਪੱਗ ਵੱਲ ਨੂੰ ਤੇ ਫਿਰ ਛੱਡਣਾ ਥੋੜ੍ਹੀ ਹੈ। ਤੇ ਅੱਜ ਤਾਂ ਰਫਲ ਦੀ ਹੁਣ ਗੱਲ ਤੁਹਾਨੂੰ ਮੈਂ ਸੁਣਾਉਣ ਡਿਆ। ਅਸੀਂ ਬੰਦੇ ਉਹਨਾਂ ਦੇ ਫੈਨ ਆ ਜਿਹੜੇ ਯੋਧੇ ਸੂਰਮੇ ਹੋਏ ਆ। ਤੁਹਾਨੂੰ ਦੱਸਿਆ ਵੀ ਹਥਿਆਰ ਜਿਹੜਾ ਹੁੰਦਾ ਨਾ, ਠੀਕ ਆ ਜੀ, ਰੱਖਣਾ ਚਾਹੀਦਾ ਆਪਣੀ ਸੇਫਟੀ ਲਈ। ਆਪਣੇ ਐਵੇਂ ਨਜਾਇਜ਼ ਕਿਸੇ ਤੇ ਹਥਿਆਰ ਦੀ ਹਵਾ ਕਰਨੀ ਬਹੁਤ ਮਾੜੀ ਗੱਲ ਹੈ। ਸੇਫਟੀ ਲਈ ਰੱਖੋ ਵੇਲੇ ਕੁ ਵੇਲੇ, ਜਦੋਂ ਤੁਹਾਨੂੰ ਪਤਾ ਬੰਮ ਵੀ ਬਹੁਤ ਦਿੰਦਾ ਵਾ, ਪਰ ਇਹ ਆ ਵੀ ਜੇ ਐਵੇਂ ਕਿਸੇ ਤੇ ਹਵਾ ਕਰੀ ਜਾਓ ਤੇ ਅੱਗੋਂ ਕੋਈ ਨਿਕਲ ਹੋ ਜਾਵੇ। ਸਾਡੇ ਨਾਲ ਤੇ ਇਹ ਵਾਰ ਤੇ ਹੋਏ ਆ ਨਾ ਵਿਆਹਾਂ ਸ਼ਾਦੀਆਂ 'ਚ ਵੀ ਕਈ ਰਾਂ ਕਈ ਨਜਾਇਜ਼ ਹੀ ਪਾਈ ਫਿਰਦੇ ਹੁੰਦੇ, ਮੁੜ ਕੇ ਹੱਸ ਪੈਂਦੇ ਹੁੰਦੇ ਸਾਡੇ ਵਰਗੇ, ਵੀ ਤੂੰ ਕਰਦਾ ਕੀ ਫਿਰਦਾ, ਉਹ ਨਾ ਗੋਲੀ ਮਾਰ ਜੋ ਨਾ ਹਥਿਆਰ ਕੀ ਕਰਨ ਜੋਗਾ, ਬੇਇੱਜ਼ਤੀ ਕਰਾਊਗਾ ਫਿਰ ਤੇ ਜਾਂ ਗੋਲੀ ਮਾਰੂਗਾ। ਜੇ ਮਾਰੂਗਾ ਤਾਂ ਵੀ ਮਰਿਆ, ਨਹੀਂ ਮਾਰੂਗਾ ਤੇ ਤਾਂ ਵੀ ਉਹ ਬੇਇੱਜ਼ਤੀ ਕਰਾਉਣ ਡਿਆ ਹੁੰਦਾ ਵਾ। ਇਸ ਤਰ੍ਹਾਂ ਵੀ ਨਾ ਕਈ ਵਾਰ ਮੈਂ ਤਾਂ ਨਾ ਹਥਿਆਰਾਂ ਵਾਲਿਆਂ ਨੂੰ ਐਵੇਂ ਹਥਿਆਰ ਪ੍ਰਮੋਟ ਜਿਹਾ ਜਿਹੜਾ ਕਰੀ ਜਾਂਦੇ ਆ ਨਾ, ਐਵੇਂ ਮਾੜੀ ਗੱਲ ਆ। ਤੇ ਨਾਲ ਇੱਕ ਗੱਲ ਹੋਰ ਆ ਵੀ ਸਾਡੇ ਮਨ ਦੇ ਵਿੱਚ ਕੋਈ ਗਲਤ ਨਹੀਂ ਹੈਗਾ ਨਾ ਮਨ 'ਚ। ਹੁਣ ਤੁਸੀਂ ਇਹ ਤੋਂ ਹਿਸਾਬ ਲਾ ਲਓ ਵੀ ਜੇ ਅਸੀਂ ਸਮਝੀਏ ਸਮਝ ਅੱਜ ਵੀ ਸਾਡੇ ਮਨ 'ਚ ਇਹ ਹੈਗਾ ਵੀ ਯਾਰ ਅਸੀਂ ਹੈ ਹੀ ਸੱਚੇ ਆ, ਸਾਡਾ ਕੋਈ ਗਲਤ ਹੈ ਹੀ ਨਹੀਂ, ਤੇ ਐਵੇਂ ਸਾਡੇ ਕਿਵੇਂ ਕੋਈ ਵੈਰ ਵਿਰੋਧ ਕੱਢ ਲੂਗਾ। ਜਿਨ੍ਹਾਂ ਨਾਲ ਕੱਢੇ ਆ ਉਹਨਾਂ ਨੂੰ ਪਤਾ ਵੀ ਸਾਡੀ ਗਲਤੀ ਸੀ ਤੇ ਨਾ ਤਾਂ ਸਾਨੂੰ ਛਿਤਰੌਲ ਕੀਤੀ ਸੀ। ਤੇ ਤੁਸੀਂ ਇਹ ਸਾ ਅੰਦਾਜ਼ਾ ਲਾਓ, ਅੱਜ ਤੋਂ ਪੱਚੀ ਸਾਲ ਪਹਿਲਾਂ ਉਹ ਸਟੂਡੀਓ, ਮਤਲਬ ਕਿ ਪੈਸੇ ਦੀ ਤੇ ਪਰਵਾਹ ਹੀ ਕੋਈ ਨਹੀਂ, ਇੱਕ ਐਸਟੀਡੀ ਕਿਸੇ ਦੀ ਲੱਗ ਜਾਂਦੀ ਤੇ ਰਿਸ਼ਤਾ ਹੋ ਜਾਂਦਾ ਹੁੰਦਾ ਸੀ। ਸਰਕਾਰੀ ਐਸਟੀਡੀ ਇੱਕ ਕਿਸੇ ਦੀ ਲੱਗ ਜਾਂਦੀ ਹੁੰਦੀ ਸੀ ਨਾ, ਤੇ ਕਹਿੰਦੇ ਹੁੰਦੇ ਸੀ ਕਿ ਮੁੰਡੇ ਦਾ ਪੀਸੀਓ ਆ, ਤੂੰ ਰਿਸ਼ਤਾ ਕਰੀਏ। ਤੇ ਨੌ ਪੀਸੀ ਹੁੰਦੇ ਸੀ ਆਪਣੇ। ਡਿਟੇਲ 'ਚ ਫਿਰ ਲੰਮੇ ਸ਼ਾਰਟਕਟ ਦੱਸਦਾ, ਲੰਮੀ ਸਟੋਰੀ ਫੇਰ ਸੁਣਾਵਾਂਗੇ। ਨੌ ਪੀਸੀਓ ਸੀ ਆਪਣੇ, ਰਾਜੋਕੇ ਤੋਂ ਲੈ ਕੇ ਛੀਨੇ ਤੱਕ ਵੀਹ ਕਿਲੋਮੀਟਰ border belt ਤੇ ਨੌ ਐਸਟੀਡੀ ਪੀਸੀਓ ਸਰਕਾਰੀ ਹੁੰਦੇ ਸੀ। ਉਹਨਾਂ ਦਿਨਾਂ 'ਚ ਵੀ ਪੈਸੇ ਦੀ ਕੋਈ ਘਾਟ ਨਹੀਂ, ਸਟੂਡੀਓ 'ਚ ਵੀ ਕੋਈ ਪੈਸੇ ਦੀ ਘਾਟ ਨਹੀਂ ਰਹੀ। ਚਲੋ ਆਪਾਂ ਆਪਣੀ ਮਿਹਨਤ ਕੀਤੀ, ਕੰਮ ਕੀਤੇ, ਕੋਈ ਇਹੋ ਜਿਹਾ ਪੁੱਠਾ ਸਿੱਧਾ ਤੇ ਕੰਮ ਹੀ ਨਹੀਂ ਕੀਤਾ। ਫਿਰ ਇੱਕ ਮੈਂ ਤੁਹਾਨੂੰ ਇੱਥੇ ਇਹ ਦੱਸਣਾ ਵੀ ਅੱਜ ਵੀ ਉਹ ਚੀਜ਼ ਕਿਉਂ ਮਨ 'ਚ ਆ ਵੀ ਯਾਰ ਕੋਈ ਸਾਨੂੰ ਐਡੀ ਪਰਵਾਹ ਕਿਉਂ ਨਹੀਂ ਕਰਦੇ। ਇੱਥੇ ਤੇ ਮਾੜਾ ਜਿਹਾ ਕਿਸੇ ਦਾ ਕੋਈ ਫੋਨ ਆ ਜਾਏ ਤੇ ਤੁਹਾਨੂੰ ਪਤਾ ਬਾਥਰੂਮਾਂ 'ਚੋਂ ਨਿਕਲਦੇ ਮੁੜ ਕੇ। ਕੋਈ ਅੰਦਰ ਖਾਤੇ ਗਲਤ ਕੰਮ ਹੋਣਗੇ ਤੇ ਤਾਂ ਹੀ ਡਰਦੇ ਫਿਰਦੇ ਆ ਕਈ। ਮਾੜਾ ਫੋਨ ਕਿਸੇ ਦਾ ਖੜਕ ਜਾਂਦਾ ਤੇ ਮੁੜ ਕੇ ਕਈ ਗੱਲਾਂ ਹੋ ਜਾਂਦੀਆਂ। ਸਾਨ ਅਸੀਂ ਕਿਉਂ ਨਹੀਂ ਆਪਾਂ ਮੰਨਦੇ ਸੱਚਾ ਹਿਸਾਬ ਕਿਤਾਬ। ਜੇ ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ ਵੀ ਬੰਦੇ ਨੇ ਜਿੰਨੇ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਜਿਨ੍ਹਾਂ ਦੇ ਦਿਨਾਂ ਦੇ ਵਿੱਚ ਪੰਜ ਹਜ਼ਾਰ ਵੀ ਨਹੀਂ, ਫ੍ਰੀ ਵਰਗਾ ਕੰਮ ਹੀ ਸਾਡੇ ਵਾਸਤੇ ਲਾਇਸੈਂਸ ਲੈਣਾ। ਤੇ ਅੱਜ ਤੱਕ ਮੈਂ ਆਪਣਾ ਲਾਇਸੈਂਸ ਨਹੀਂ ਲਿਆ, ਅਸਲਾ ਲਾਇਸੈਂਸ ਮੇਰਾ ਨਹੀਂ ਜੇ ਬਣਿਆ। ਬਾਜ ਸਟੂਡੀਓ ਪੰਜਾਬ ਦੇ ਦੂਰ ਦਰਾਡੇ ਬਾਹਰਲੇ ਸਟੇਟਾਂ ਦੇਸ਼ਾਂ ਤੱਕ ਨਾਂ ਚੱਲਦੇ ਆ ਤੇ ਦੂਰ ਦਰਾਡੇ ਦੇ ਫੋਟੋਗ੍ਰਾਫਰ ਐਰਾ ਵਗੈਰਾ ਪਤਾ ਨਹੀਂ ਕਿੰਨੇ ਕਾ ਮੇਰੀਆਂ ਕੰਟਰੋਵਰਸੀਆਂ ਪੰਜ ਸਾਲ ਤੋਂ ਚੱਲੀਆਂ ਆਉਂਦੀਆਂ, ਧਮਕੀਆਂ, ਅਸੀਂ ਮਾਰ ਦਾਂਗੇ, ਫੜ ਦਾਂਗੇ, ਉਹ ਕਰ ਦਾਂਗੇ, ਇਹ ਕਰ ਦਾਂਗੇ, ਹੁੰਦਾ ਹੀ ਰਹਿੰਦਾ। ਮੇਰੇ ਤੇ ਔਨ ਰਿਕਾਰਡ ਪਿਆ ਵਾ, ਕੋਈ ਝੂਠ ਵਾਲੀ ਗੱਲ ਨਹੀਂ। ਤੇ ਜਿਹੜੇ ਅਜੇ ਮੈਂ ਕਿੰਨੀਆਂ ਰਿਕਾਰਡਿੰਗਾਂ ਮੇਰੇ ਕੋਲ ਦੋ ਸੌ ਰਿਕਾਰਡਿੰਗਾਂ ਜੇ ਸਾਂਭੀ ਪਈ ਹੋਣੀ ਇੱਥੇ, ਜਿਹੜੇ ਮੇਰੇ ਨਾਲ ਸਿਰ ਖਪਾਈਆਂ ਲੋਕਾਂ ਨੇ ਕੀਤੀਆਂ ਜਾਂ ਮੇਰੇ ਨਾਲ ਬੁਰਾ ਭਲਾ ਬੋਲੇ ਆ। ਤੇ ਮੈਂ ਨਾ ਵੇਖੋ ਵੀ ਮੇਰੇ ਮਨ 'ਚ ਕੋਈ ਇਹੋ ਜਿਹਾ ਕਦੀ ਆਇਆ ਹੀ ਨਹੀਂ ਕੀ ਕਰਨਾ ਲਾਇਸੈਂਸ ਛੱਡੋ ਖੜਾ, ਸਾਡੇ ਮਨ 'ਚ ਨਹੀਂ ਕਦੀ ਗੱਲ ਵੀ ਹੈਗੀ। ਤੇ ਜੇ ਉੱਦਾਂ ਦਾ ਬੰਦਾ ਹੋਵੇ ਵੀ ਦਵਾ ਦਵ ਸਰਕਾਰੀ ਦਰਬਾਰੇ ਚੜ੍ਹ ਜਾਂਦੇ, ਸਾਨੂੰ ਬੰਦੇ ਦੇ ਦਿਓ, ਸਾਨੂੰ ਗਨਮੈਨ ਦੇ ਦਿਓ, ਸਾਨੂੰ ਉਹ ਕਰ ਦਿਓ। ਅਸਲ 'ਚ ਕਈਆਂ ਦੇ ਤੇ ਚਲੋ ਕਿਤੇ ਟਾਵਾਂ ਟਾਵਾਂ ਹੋ ਸਕਦੇ ਆ, ਪੰਜ ਪਰਸੈਂਟ ਹੋ ਸਕਦੇ ਬੰਦੇ ਸਹੀ, ਪਰ ਜਾਂ ਨੱਬੇ ਪਚਾਨਵੇਂ ਆ ਵੀ ਮਤਲਬ ਕਿ ਡਰ ਕੇ ਬਹਿ ਜਾਂਦੇ ਆ ਜਾਂ ਐਵੇਂ ਰੌਲਾ ਪਾਈ ਜਾਂਦੇ ਰਹਿੰਦੇ ਆ, ਸਾਨੂੰ ਐਂ ਕਰਦੇ ਲੱਗਾ ਹੀ, ਇਉਂ ਕਰਦੇ ਲੱਗਾ ਹੀ। ਹੂੰ ਤੇ ਬਾਕੀ ਵੀ ਜਿਹੜਾ ਕੋਈ ਕਰਦਾ ਹੋਊ ਤੁਹਾਨੂੰ ਫੋਨ ਵੀ ਤੁਹਾਡੇ 'ਚ ਵੀ ਕੋਈ ਕਮੀ ਪੇਸ਼ੀ ਹੋਊਗੀ ਜਾਂ ਕੋਈ ਤੁਹਾਡੇ 'ਚ ਵੀ ਕੋਈ ਨੁਕਸਾਨ ਨੁਕਸ ਹੋਊਗਾ ਕਿ ਐਵੇਂ ਥੋੜ੍ਹੀ ਕਿਸੇ ਨੂੰ ਕੋਈ ਮਾਰਨ ਦੀਆਂ ਧਮਕੀਆਂ ਦੇਈ ਜਾਊਗਾ ਜਾਂ ਕਿਸ ਤਰ੍ਹਾਂ ਕਰੂਗਾ। ਬਾਕੀ ਉਹ ਜਿਹੜਾ ਇੱਕ ਹੋਰ ਸਿਸਟਮ ਜਿਹੜੇ ਕਈ ਚੱਲਣ ਡਿਆ, ਉਹ ਉਹਦਾ ਦੇ ਬਾਰੇ ਮੈਨੂੰ ਬਹੁਤੀ ਜਾਣਕਾਰੀ ਨਹੀਂ ਹੈਗੀ। ਮੈਂ ਤੁਹਾਨੂੰ ਇੱਕ ਆਪਣੀ ਦੱਸੀ ਗੱਲ ਆ ਵੀ ਆਪਾਂ ਆਪਣੀ ਮਿਹਨਤ ਕਰਦੇ ਰਹੇ ਹਾਂ, ਸ਼ੁਰੂ ਤੋਂ ਕੋਈ ਗਲਤ ਕੰਮ ਕੀਤਾ ਹੀ ਨਹੀਂ, ਨਸ਼ਿਆਂ ਦੀ ਦੌਰਾਂ ਦੇ ਵਿੱਚ ਹੀ ਰਹੇ ਹਾਂ। ਸਾਡੇ ਸੱਜਣ ਮਿੱਤਰ ਲਾਗੇ ਹੀ ਇੱਥੇ ਧੂਏ ਦਿਖਾ ਚੜ੍ਹਦੇ ਰਹੇ ਆ, ਬੈਠੇ ਰਹਿੰਦੇ ਆ ਵਿੱਚ ਉਹਨਾਂ ਦੇ ਵੀ ਕਈ ਰਾਂ। ਪਰ ਨਹੀਂ, ਜੇ ਨਹੀਂ ਪੁੱਠਾ ਕੰਮ ਕੀਤਾ ਤਾਂ ਨਹੀਂ ਕੀਤਾ, ਤੇ ਜਿਹੜੇ ਫਸ ਗਏ ਫਸ ਗਏ ਸੱਜਣ ਮਿੱਤਰ ਚੰਗੇ ਕਰਾ ਦੇ ਮੁੰਡਿਆਂ ਤੁਹਾਨੂੰ ਨੇ ਇੱਕ ਮੈਂ ਬਰਾਤ ਮੁੰਡੇ ਦੱਸ ਕੇ ਹਟਿਆ ਤੇ ਇੱਕ ਥੋੜ੍ਹੀ ਮੈਂ ਤੁਹਾਨੂੰ ਕਈ ਕਈ ਗੱਲਾਂ ਕਰਨ ਵਾਲੀਆਂ, ਤੇ ਉਹਨਾਂ ਚੋਂ ਵੀ ਪਤਾ ਨਹੀਂ ਕਿੰਨੇ ਭੇਟਾ ਚੜ੍ਹ ਗਏ ਆ, ਕਿੰਨੇ ਮਰ ਗਏ ਆ, ਤੇ ਜਿਹੜੇ ਕੋਈ ਬਚੇ ਆ ਤੇ ਕੋਈ ਟਾਵਾਂ ਟਾਵਾਂ ਹੀ ਸੁਧਰਿਆ ਵਾ। ਤੁਹਾਨੂੰ ਪਤਾ ਕਿੱਥੇ ਨਿਕਲਦਾ ਹੈ ਕੋਰਟ 'ਚੋਂ ਬੰਦਾ। ਠੀਕ ਹੈ ਜੀ।
ਕਾਗਜ਼ ਬਣਾਉਂਦੇ ਜਦੋਂ ਨਾਲ ਦੇ, ਫੋਕੀ ਠਾਠਾ ਏ ਸ਼ਿਕਾਰ ਨਹੀਂ ਉਹ ਮਾਰਦੇ। ਜਿਹਨੇ ਚੱਕਣਾ ਕਿਸੇ ਨੂੰ ਉਹ ਵਾਰੰਟ ਨਹੀਂ ਉਹ ਲੈਂਦੇ, ਜਿਹਨੇ ਦੇਣੀਆਂ ਦੇਣ।
ਹਿੱਕਾਂ ਉਹ ਲਾਇਸੰਸ ਨਹੀਂ ਉਹ ਲੈਂਦੇ ਜਿਹਨੇ ਦੇਣੀਆਂ ਦੇਣੀਆਂ ਹਿੱਕਾਂ ਉਹ ਲਾਇਸੰਸ ਨਹੀਂ ਉਹ ਲੈਂਦੇ ਜਿਹਨੇ ਦੇਣੀਆਂ ਹੋ। ਲੋਹਾ ਡੱਬ ਵਿੱਚ ਟੰਗ ਦੀ ਲਗਾੜ ਜੋ, ਬੰਦਾ ਮਾਰਦੇ ਨੀ ਕਰਦੇ ਨੇ ਚੌੜ ਜੋ। ਲੋਹਾ ਡੱਬ ਵਿੱਚ ਟੰਗ ਦੀ ਲਗਾੜ ਜੋ, ਬੰਦਾ ਮਾਰਦੇ ਨੀ ਕਰਦੇ ਨੇ। ਅਣਖਾਂ ਬਾਜ ਨੀ ਬਦਲੇ ਲੈ ਜਾਂਦੇ, ਬਾਜ ਇੱਜ਼ਤਾਂ ਸ਼ਰੀਕੇ ਇੱਕ ਤਣੇ ਨਾ ਹੋ। ਹੋ ਤੱਤੇ ਖੂਣੇ ਬਾਝੋਂ ਨੀ ਹੀ ਤਖਤੇ ਪਲਟ ਹੁੰਦੀ ਓ। ਝੋਟੀ ਕਿਤਨਾ ਦਾ ਕਦੇ ਸ਼ੇਰ ਜਣੇ ਨਾ, ਆ ਜੁਰਤ ਚਾਹੀਦੀ ਹੋ ਵੈਰੀ ਡੱਕਣੇ ਨੂੰ। ਕੁੰਡੀ ਮੁੱਛ ਨਾਲ ਕੋਈ।